ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨ, ਸਾਰੇ ਹੀ ਅਹੁਦੇਦਾਰ ਸਾਹਿਬਾਨ ਔਰ ਵਰਕਰ ਸਾਹਿਬਾਨਾਂ ਨੂੰ ਬੇਨਤੀ ਕਰਦਾ ਵਾਂ ਕਿ ਕੱਲ ਆਪਾਂ ਕਾਗਜ਼ ਜਿਹੜੇ ਆ ਉਹ ਦਾਖਲ ਕਰਨੇ ਆ ਸ਼੍ਰੀ ਤਰਨਤਾਰਨ ਸਾਹਿਬ ਵਿਖੇ ਡੀਸੀ ਆਫਿਸ। ਔਰ ਡੀਸੀ ਆਫਿਸ ਕਾਗਜ਼ ਦਾਖਲ ਕਰਨ ਤੋਂ ਪਹਿਲਾਂ ਇੱਕ ਵਿਸ਼ਾਲ ਜਿਹੜੀ ਆ ਇੱਕ ਰੈਲੀ ਜਿਹੜੀ ਆ, ਵਰਕਰ ਰੈਲੀ, ਔਰ ਜਿਹਦੇ ਵਿੱਚ ਸਾਰੇ ਹੀ ਅਹੁਦੇਦਾਰ ਤੇ ਸਾਰੇ ਹਲਕਿਆਂ ਦੇ ਜਿਹੜੇ ਲੀਡਰ ਸਾਹਿਬਾਨ ਉਹ ਪਹੁੰਚ ਰਹੇ ਆ। ਆਪਾਂ ਸਾਰਿਆਂ ਨੇ ਉੱਥੇ ਹੁੰਮ ਹੁਮਾ ਕੇ ਪਹੁੰਚਣਾ। ਔਰ ਉਹ ਜਿਹੜੀ ਇਹ ਰੈਲੀ ਵਾਲਾ ਸਥਾਨ ਆ, ਉਹ ਜਿੱਥੇ ਡੀਸੀ ਆਫਿਸ ਤੋਂ ਪਹਿਲਾਂ ਜਿਹੜਾ ਪਿੱਦੀ ਪਿੰਡ ਨੂੰ ਜਿਹੜਾ ਨੈਸ਼ਨਲ ਹਾਈਵੇ ਦੇ ਉੱਪਰ ਜਿਹੜਾ ਗੇਟ ਬਣਿਆ, ਉੱਥੇ ਜਿਹੜਾ ਹੈ ਕਿ ਉਹ ਰੈਲੀ ਵਾਲਾ ਸਥਾਨ ਆ। ਔਰ ਆਪਾਂ ਕਰੀਬ 10 ਵਜੇ ਦੇ ਕਰੀਬ ਸਾਰਿਆਂ ਨੇ ਉੱਥੇ ਪਹੁੰਚਣ ਦੀ ਕਿਰਪਾਲਤਾ ਕਰਨੀ, ਔਰ ਤਾਂ ਕਿ ਆਪਾਂ ਲੀਡਰਾਂ ਦੇ ਵਿਚਾਰ ਸੁਣਨ ਤੋਂ ਬਾਅਦ ਆਪਾਂ ਸਾਰੇ ਜਾਣੇ ਜਿਹੜੇ ਆ ਕਿ ਜਾ ਕੇ ਕਾਗਜ਼ ਦਾਖਲ ਕਰ ਸਕੀਏ। ਔਰ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਅੱਗੇ ਵੀ ਬਹੁਤ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਸਾਰੇ ਹੀ ਬਹੁਤ ਮਿਹਨਤ ਕਰ ਰਹੇ ਹੋ, ਔਰ ਮੈਨੂੰ ਆਸ ਆ ਕਿ ਤੁਸੀਂ ਆਪਦੀ ਮਿਹਨਤ ਦੇ ਵਿੱਚ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਵੀ ਕਰੋਗੇ। ਔਰ ਤੁਸੀਂ ਇਹ ਇਲੈਕਸ਼ਨ ਮੇਰਾ ਇਲੈਕਸ਼ਨ ਨਹੀਂ, ਆਪਦਾ ਇਲੈਕਸ਼ਨ ਸਮਝ ਕੇ ਲੜ ਰਹੇ ਹੋ। ਔਰ ਮੈਨੂੰ ਇਸੇ ਕਰਕੇ ਹੀ ਮੈਂ ਗੁਰੂ ਸਾਹਿਬ ਦਾ ਵੀ ਕੋਟਨ ਕੋਟ ਸ਼ੁਕਰਾਨਾ ਕਰਦਾ ਕਿ ਜਿਨ੍ਹਾਂ ਨੇ ਅਪਾਰ ਕਿਰਪਾ ਕੀਤੀ ਆ ਕਿ ਤੁਹਾਡੇ ਵਰਗੇ ਵਧੀਆ ਜਿਹੜੇ ਲੀਡਰ ਮਿਲੇ, ਜਿਹੜੇ ਵਧੀਆ ਅਹੁਦੇਦਾਰ ਮਿਲੇ, ਵਰਕਰ ਮਿਲੇ। ਔਰ ਕੱਲ ਸਾਰਿਆਂ ਨੂੰ ਹੀ ਬੇਨਤੀ ਹੈ ਕਿ ਆਪੋ ਆਪਣੇ ਪਿੰਡਾਂ ਦੇ ਵਿੱਚੋਂ ਤੁਸੀਂ ਸਾਰਿਆਂ ਨੇ ਹੀ ਵੱਧ ਤੋਂ ਵੱਡੀ ਗਿਣਤੀ ਦੇ ਵਿੱਚ ਜਿਹੜਾ ਹੈ ਔਰ ਸ਼ਹਿਰਾਂ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਜਿਹੜਾ ਕਿ ਉੱਥੇ ਸ਼੍ਰੀ ਤਰਨਤਾਰਨ ਸਾਹਿਬ ਡੀਸੀ ਆਫਿਸ ਦੇ ਨਾਲ ਜਿੱਥੇ ਆਪਾਂ ਰੈਲੀ ਵਾਲਾ ਸਥਾਨ ਆ, ਪਿੱਦੀ ਪਿੰਡ ਨੂੰ ਜਿਹੜਾ ਮੇਨ ਰੋਡ ਤੋਂ ਜਿਹੜਾ ਆਪਾਂ ਮੁੜਦੇ ਆ, ਉੱਥੇ ਪਹੁੰਚਣ ਦੀ ਕਿਰਪਾਲਤਾ ਕਰਨੀ, ਵਿਚਾਰ ਸੁਣਨੇ, ਤਾਂ ਕਿ ਆਪਾਂ ਉਸ ਤੋਂ ਬਾਅਦ ਆਪਣੇ ਕਾਗਜ਼ ਜਿਹੜੇ ਉਹ ਦਾਖਲ ਕਰ ਸਕੀਏ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।